ਉਹ ਕਿੱਧਰ ਚਲੇ ਗਏ ਸਾਰੇ? ਇਹ ਨਵੇਂ ਸਾਲ ਵਾਲੇ ਸੱਜਣ ਗੁਰੂ ਗੋਬਿੰਦ ਸਿੰਘ ਦੇ ਸਿੱਖ ਨੇ ਜਾਂ ਈਸਾ ਮਸੀਹ ਦੇ ਸਿੱਖ ਨੇ? ਚਲੋ ਇੱਕ ਤਰੀਕ ਨੂੰ ਕੋਈ ਆਵੇ, ਕੋਈ ਗੁਰੂ ਦੀ ਵਿਚਾਰ ਹੋਵੇ, ਕੀਰਤਨ ਹੋਵੇ, ਚੰਗੀ ਗੱਲ ਹੈ। ਇੱਕ ਤਰੀਕ ਇੱਕ ਜਨਵਰੀ ਨੂੰ ਆ ਜਾਏ, ਭਾਵੇਂ ਇੱਕ ਦਿਨ ਪਹਿਲਾਂ ਆਵੇ, ਅੱਧੀ ਰਾਤੀ ਆ ਜਾਏ, ਕੋਈ ਹਰਜ ਨਹੀਂ। ਪਰ ਇੱਥੋਂ ਲੱਗਦਾ ਵੀ ਅੰਧ ਵਰਤਾਵਾ, ਸਾਡੀ ਬੁੱਧੀ ਦੇ ਵਿੱਚ ਹਨੇਰਾ ਹੈ ਕਿ ਸਾਨੂੰ ਪਤਾ ਹੀ ਨਹੀਂ ਕਿ ਇਹ ਤਾਂ ਈਸਾਈਆਂ ਦਾ ਤਿਉਹਾਰ ਸੀ ਜਿਹਦੇ ਤੇ ਇੰਨਾ ਜ਼ੋਰ ਤੁਸੀਂ ਲਾ ਦਿੱਤਾ। ਇਹ ਤਾਂ ਈਸਾ ਮਸੀਹ ਦਾ ਜਨਮ ਹੈ, ਉਹਦਾ ਜਨਮ ਹੋਇਆ ਸੀ। ਇਹਨੂੰ ਕਹਿੰਦੇ ਨੇ ਅੰਧ ਵਰਤਾਵਾ ਭਾਉ ਦੂਜਾ, ਇਹਨੂੰ ਕਰਨ ਵਾਲੇ ਨੂੰ ਆਪਣਾ ਪਤਾ ਹੀ ਨਹੀਂ ਮੈਂ ਕਰੀ ਕੀ ਜਾਂਦਾ। ਬੇਸ਼ੱਕ ਆਓ, ਇੱਕ ਤਰੀਕ ਵਾਲੇ ਨਵੇਂ ਸਾਲ ਨੂੰ ਆਓ, ਹਰਜ ਨਹੀਂ, ਪਰ ਟਾਈਮ ਕੱਢ ਕੇ ਹੋਰ ਟਾਈਮ ਤੇ ਵੀ ਆਓ, ਜਦੋਂ ਕੁਝ ਇੱਥੇ ਸਿੱਖਿਆ ਜਾਣਾ ਉਦੋਂ ਤਾਂ ਉਹ ਹੀ ਕਹਿੰਦੇ ਨੇ। ਹੁਣ ਜਿਹੜੀਆਂ ਗੱਲਾਂ ਅਸੀਂ ਇੱਥੇ ਕਰਨੇ ਆ, ਸਾਡੀ ਇੱਕ ਸਮੱਸਿਆ ਹੈ। ਮੈਂ ਸਮਝਦਾ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕਰ ਰਿਹਾ, ਤੁਹਾਨੂੰ ਅੱਧਿਆਂ ਨੂੰ ਇਹਦੀ ਇਹਦੀ ਲੋੜ ਨਹੀਂ। ਤੁਸੀਂ ਸਿਰਫ ਪਿਆਰ ਵਿੱਚ ਆਉਂਦੇ ਹੋ, ਤੁਸੀਂ ਟਾਈਮ ਨੂੰ ਸਫਲ ਕਰਨ ਲਈ ਆਉਂਦੇ, ਇਹਨਾਂ ਚੀਜ਼ਾਂ ਦਾ ਤੁਹਾਨੂੰ ਪਤਾ ਹੈ। ਇਹ ਉਹਨਾਂ ਲੋਕਾਂ ਲਈ ਅਸੀਂ ਗੱਲਾਂ ਕਰਨੀਆਂ ਚਾਹੁੰਦੇ ਹਾਂ ਜਿਹੜੇ ਜਿਹੜੇ ਨਵੇਂ ਸਾਲ ਵਾਲੇ ਦਿਨ ਆਉਂਦੇ ਤੇ ਉਹ ਸੰਗਤ ਵਿੱਚ ਆਉਂਦੇ ਹੀ ਕੋਈ ਨਹੀਂ ਕਥਾ ਤੇ। ਇਹ ਮੰਨਿਆ ਗਿਆ ਨੱਬੇ ਫੀਸਦੀ ਸਿੱਖ ਗੁਰਦੁਆਰੇ ਨਹੀਂ ਆ ਰਿਹਾ, ਦਸ ਫੀਸਦੀ ਆ ਰਿਹਾ, ਸਰਵੇਖਣ ਕੀਤਾ ਗਿਆ। ਨੱਬੇ ਫੀਸਦੀ ਕਦੋਂ ਆਉਂਦਾ ਹੈ? ਨਗਰ ਕੀਰਤਨ ਵਾਲੇ ਦਿਨ ਆਉਂਦਾ। ਬਹੁਤੇ ਤੇ ਗੁਰਦੁਆਰੇ ਵੜਦੇ ਹੀ ਨਹੀਂ, ਬਾਹਰੋਂ ਹੀ ਰਲਦੇ ਨੇ, ਬਾਹਰੋਂ ਚਲੇ ਜਾਂਦੇ। ਕਿਉਂ? ਬੂਟ ਖੋਲ੍ਹਣੇ ਪੈਣੇ, ਜੋੜਾ ਲਾਹੁਣਾ ਪੈਣਾ, ਤੇ ਜੋੜਾ ਲਾਹੁਣ ਲਈ ਸਿੱਖ ਤਿਆਰ ਨਹੀਂ, ਜਰਾਬਾਂ ਲਾਹੁਣ ਲਈ ਤਿਆਰ ਨਹੀਂ। ਕਮਾਲ ਹੋ ਗਈ, ਸਿੱਖੀ ਤੇ ਸਿਰ ਦੇ ਕੇ ਮਿਲਦੀ ਸੀ, ਇੱਥੇ ਜੋੜੇ ਵੀ ਨਹੀਂ ਲਾਹੇ ਜਾਂਦੇ। ਸਿੱਖੀ ਕਿੱਥੋਂ ਮਿਲ ਜਾਏਗੀ? ਸਿੱਖੀ ਮਿਲੀ ਹੈ ਸਿਰ ਦੇ ਕੇ, ਪਰ ਸਿੱਖ ਕਹਿੰਦਾ ਜਰਾਬ ਵੀ ਨਹੀਂ ਲਾਹੁਣੀ ਤੇ ਜੋੜਾ ਵੀ ਨਹੀਂ ਲਾਹੁਣਾ, ਪਰ ਮੈਂ ਸਿੱਖ ਹਾਂ, ਬਹੁਤ ਵੱਡਾ ਸਿੱਖ ਹਾਂ। ਇਸ ਕਰਕੇ ਇਸ ਇੰਨੀ ਲੰਮੀ ਲਾਈਨ ਨੂੰ ਤੁਸੀਂ ਸਿੱਖ ਨਾ ਸਮਝਣਾ।